ਮੈਂ ਕਹਿੰਦੀ ਧੰਨ ਆ ਉਹ ਮਾਂ ਜਿਹਨੇ ਆਪਣੀ ਅੱਖੀਂ ਪੁੱਤ ਸ਼ਹੀਦ ਹੁੰਦਾ ਵੇਖ ਲਿਆ, ਉਸ ਮਾਂ ਦਾ ਕਿੱਡਾ ਜਿਗਰਾ।
ਉਹਦਾ ਮੁਕਾਬਲਾ ਉਹ- ਉਹਨਾਂ ਦਾ ਉਹਨਾਂ ਦੀ ਮਾਂ ਦੇ ਅੱਖਾਂ ਸਾਹਮਣੇ ਹੋਇਆ?
ਹਾਂ, ਜਿੱਦਾਂ ਮਤਲਬ ਅਹ, ਪਿੰਡ ਟੰਡਿਆਲਾ ਸੀ ਤੇ ਸਾਹਮਣੇ ਪਿੰਡ ਕਰਨਾਮਾ ਸੀਗਾ।
ਅੱਛਾ।
ਤੇ ਥੋੜੀ ਜਿਹੀ ਵਾਟ ਸੀਗੀ, ਸਾਹਮਣੇ ਖੇਤਾਂ ਦੇ ਵਿੱਚ ਮੁਕਾਬਲਾ ਜਿਹੜਾ ਹੋਇਆ ਉਹਨਾਂ ਦੇ, ਉਹ ਮਾਂ ਕੋਠੇ ਤੇ ਚੜੀ ਹੋਈ ਸੀ। ਕਹਿੰਦੇ ਕੋਠੇ ਤੇ ਹੀ ਮੈਂ ਆਪਣੇ ਪੁੱਤ ਦਾ ਮੁਕਾਬਲਾ ਹੁੰਦਾ ਹੋਇਆ ਵੇਖਿਆ, ਆਪਣੇ ਪੁੱਤ ਨੂੰ ਸ਼ਹੀਦ ਹੁੰਦਿਆਂ ਹੋਇਆ ਵੇਖਿਆ। ਮਤਲਬ ਕਹਿੰਦੇ ਜਦੋਂ ਮੈਂ ਜਾ ਕੇ ਆਪਣੇ ਪੁੱਤ ਨੂੰ ਵੇਖਿਆ ਨਾ, ਕਿਉਂਕਿ ਇੱਕ ਮਾਂ ਦੀ ਜਿਹੜੀ ਮਮਤਾ ਹੁੰਦੀ ਆ, ਕਹਿੰਦੇ ਮੈਂ ਕਿਹਾ ਵੀ ਪੁੱਤ ਮਾਂ ਆਈ ਆ ਤੇਰੀ, ਉਹ ਤਾਂ ਸ਼ਹੀਦ ਹੋ ਗਏ ਸੀ। ਤੇ ਨਾਲ ਖੜਾ ਸਿਪਾਹੀ ਕਹਿੰਦਾ ਕਹਿੰਦਾ ਮਾਂ ਤੂੰ ਆਪਣੇ ਇਕੱਲੇ ਪੁੱਤ ਨੂੰ ਰੋਂਦੀ ਐ, ਤੇਰਾ ਪੁੱਤ ਕਹਿੰਦਾ ਛੇ ਥਾਣੇ ਵਿਹਲੇ ਕਰ ਗਿਆ। ਕਿੱਡੀ ਚੜ੍ਹਦੀ ਕਲਾ ਵਾਲਾ ਸਿੰਘ ਸੀ। ਸੱਚੇ ਮੁਕਾਬਲੇ ਦੇ ਵਿੱਚ ਛੇ ਥਾਣਿਆਂ ਵਿਹਲੇ ਕਰਤੇ ਸੀ ਉਹਨੇ, ਉਸ ਸੂਰਮੇ ਨੇ। ਉਸ ਮਾਂ ਨੇ ਕਹਿੰਦੀ ਜਦੋਂ ਮੈਨੂੰ ਇੰਨੀ ਗੱਲ ਦਾ ਪਤਾ ਲੱਗਿਆ ਕਿ ਮੇਰਾ ਪੁੱਤ ਛੇ ਥਾਣੇ ਵਿਹਲੇ ਕਰ ਗਿਆ, ਕਹਿੰਦੀ ਮੈਂ ਜੈਕਾਰੇ ਛੱਡੇ, ਮੇਰਾ ਯੋਧਾ, ਮੇਰਾ ਸੂਰਮਾ, ਮੇਰਾ ਦਲੇਰ ਪੁੱਤ ਅੱਜ ਸੱਚਖੰਡ ਚੱਲਿਆ।